ਪਾਹੂਜਾ ਕਾਰ ਲਾਈਫ ਵੱਲੋਂ ਜੀਵਾ ਇਲੈਕਟ੍ਰੀਕਲ ਸਕੂਟਰੀ ਲਾਂਚ, ਨਾਭਾ 'ਚ ਖੁੱਲ੍ਹਿਆ ਜੀਵਾ ਐਕਟਿਵਾ ਦਾ ਸ਼ੋਰੂਮ, ਪ੍ਰਦੂਸ਼ਣ ਰਹਿਤ ਵਹੀਕਲਾਂ ਦਾ ਮਾਰਕੀਟ 'ਚ ਆਉਣਾ ਜ਼ਰੂਰੀ। ਵਿਧਾਇਕ ਦੇਵ ਮਾਨ। ਵੱਧ ਰਹੇ ਪ੍ਰਦੂਸ਼ਣ ਕਾਰਨ ਅੱਜ ਆਬੋ ਹਵਾ ਗੰਧਲੀ ਹੋ ਚੁੱਕੀ ਅਤੇ ਮਹਿੰਗਾਈ ਕਾਰਨ ਤੇਲ ਦੀਆਂ ਕੀਮਤਾਂ ਅਸਮਾਨ ਛੂਹ ਰਹੀਆਂ ਹਨ, ਜਿਸ ਨੂੰ ਦੇਖਦਿਆਂ ਪ੍ਰਦੂਸ਼ਣ ਰਹਿਤ ਅਤੇ ਬਿਨਾਂ ਪੈਟਰੋਲ ਡੀਜ਼ਲ ਵਹੀਕਲਾਂ ਦਾ ਮਾਰਕੀਟ ਵਿੱਚ ਆਉਣਾ ਬਹੁਤ ਜ਼ਰੂਰੀ ਹੈ। ਇਨ੍ਹਾਂ ਵਿਚਾਰਾਂ ਦਾ ਪ੍ਰਗਟਾਵਾ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਵੱਲੋਂ ਪਾਹੂਜਾ ਕਾਰ ਲਾਈਫ ਵਿਖੇ ਬੈਟਰੀ ਨਾਲ ਚੱਲਣ ਵਾਲੀਆਂ ਸਕੂਟਰੀਆਂ ਦੇ ਸ਼ੋਅਰੂਮ ਦਾ ਉਦਘਾਟਨ ਕਰਨ ਉਪਰੰਤ ਕੀਤਾ। ਉਨ੍ਹਾਂ ਸ਼ੋਅਰੂਮ ਦੇ ਮਾਲਕ ਮਾਨੂ ਮਾਂਟੂ ਪਾਹੂਜਾ ਦਾ ਵਧਾਈਆਂ ਦਿੰਦਿਆਂ ਕਿਹਾ, ਨਾਭਾ 'ਚ ਇਹ ਸ਼ੋਅਰੂਮ ਖੁੱਲ੍ਹਣ ਨਾਲ ਗਾਹਕਾਂ ਨੂੰ ਵੱਡੇ ਪੱਧਰ ਤੇ ਫਾਇਦਾ ਹੋਵੇਗਾ, ਕਿਉਂਕਿ ਇਹ ਸਕੂਟਰੀਆਂ ਬਿਨਾਂ ਪੈਟਰੋਲ ਡੀਜ਼ਲ ਦੇ ਬੈਟਰੀਆਂ ਨਾਲ ਚੱਲਣਗੀਆਂ ਤੇ ਬੈਟਰੀ ਨੂੰ ਲੋੜ ਪੈਣ ਤੇ ਘਰ ਵਿੱਚ ਹੀ ਚਾਰਜ ਕੀਤਾ ਜਾ ਸਕਦਾ ਹੈ, ਜਿਸ ਨਾਲ ਗਾਹਕ ਨੂੰ ਵੱਡੀ ਵੱਡਾ ਆਰਥਿਕ ਫਾਇਦਾ ਹੋਵੇਗਾ। ਇਸ ਮੌਕੇ ਮਾਲਕ ਮਾਂਟੂ ਪਾਹੂਜਾ ਨੇ ਵਿਧਾਇਕ ਦੇਵ ਮਾਨ ਸਮੇਤ ਆਈਆਂ ਸ਼ਖਸੀਅਤਾਂ ਦਾ ਧੰਨਵਾਦ ਕਰਦਿਆਂ ਉਹਨਾਂ ਨੂੰ ਸਨਮਾਨਿਤ ਕਰਦਿਆਂ ਕਿਹਾ, ਗਾਹਕਾਂ ਨੂੰ ਸਕੂਟਰੀ ਖਰੀਦਣ ਤੇ ਦੀਵਾਲੀ ਦੇ ਤਿਉਹਾਰ ਮੌਕੇ ਖਾਸ ਆਫਰ ਦਿੱਤੀ ਜਾਵੇਗੀ। ਇਸ ਮੌਕੇ ਇਲਾਵਾ ਸ਼ਹਿਰ ਦੇ ਪਤਵੰਤੇ ਮੌਜੂਦ ਰਹੇ। ਨਾਭਾ ਤੋਂ ਬਲਵੰਤ ਹਿਆਣਾ ਦੀ ਰਿਪੋਰਟ।
ਉਹ ਹੈਗਾ ਇਲੈਕਟ੍ਰਿਕ ਸਕੂਟਰੀਆਂ ਦਾ। ਜੋ ਆਪਾਂ ਨੂੰ ਪਤਾ ਹੈ, ਜਿਹੜਾ ਅੱਜ ਦਾ ਯੁੱਗ ਚੱਲ ਰਿਹਾ ਹੈਗਾ, ਕਿੰਨਾ ਹੀ ਪੋਲੂਸ਼ਨ ਹੈ, ਕਿੰਨਾ ਹੀ ਹਰ ਤਰ੍ਹਾਂ ਦਾ ਆਪਾਂ ਨੂੰ ਪਤਾ ਵੀ ਕਿਸ ਤਰ੍ਹਾਂ ਚੱਲ ਰਿਹਾ, ਔਰ ਉਹਨੂੰ ਠੀਕ ਕਰਦੇ ਹੋਏ ਸਰਕਾਰਾਂ ਵੀ ਇਸ ਚੀਜ਼ ਤੇ ਜ਼ੋਰ ਲਾ ਰਹੀਆਂ ਨੇ ਵੀ ਪੋਲੂਸ਼ਨ ਖਤਮ ਹੋਣਾ ਚਾਹੀਦਾ। ਉਸ ਬਿਹਾਫ ਤੇ ਹੀ ਇਹ ਕੰਮ ਆਪਾਂ ਨੇ ਨਵਾਂ ਜਿਹੜਾ ਸ਼ੁਰੂ ਕਰਿਆ ਹੈਗਾ। ਬਹੁਤ ਹੀ ਵਧੀਆ ਸਕੂਟਰੀ ਹੈ ਜੀਵਾ ਕੰਪਨੀ ਦੀ, ਜਿਹੜੀ ਕਿ ਬਹੁਤ ਹੀ ਰੀਜ਼ਨੇਬਲ ਰੇਟ ਹੈ ਇਹਦਾ ਹੋਰ ਸਕੂਟਰਾਂ ਨਾਲੋਂ। ਕੋਈ ਇਹਦੀ ਸਰਵਿਸ ਨਹੀਂ ਕਰਾਉਣੀ ਪੈਂਦੀ, ਕੋਈ ਇਹਦਾ ਮੋਬਿਲ ਆਇਲ ਨਹੀਂ ਬਦਲਣਾ ਪੈਂਦਾ। ਇੱਕ ਵਾਰ ਬਸ ਚਾਰਜ ਕਰਕੇ ਬਸ ਚੱਲੀ ਹੋ ਜਾਂਦੀ ਹੈ ਫਿਰ ਤਾਂ ਇਹ।
ਇੱਕ ਇੱਕ- ਇਹਦੀ ਇੱਕ ਵਾਰੀ ਚਾਰਜ ਕਰਕੇ ਕਿੰਨੇ ਕਿਲੋਮੀਟਰ ਜੀ?
ਇੱਕ ਵਾਰ ਚਾਰਜ ਕਰਕੇ ਸੱਤਰ ਕਿਲੋਮੀਟਰ ਇਹ ਮੈਕਸਿਮਮ ਚੱਲਦੀ ਹੈਗੀ ਹੈ, ਤੇ ਉਹਦੇ 'ਚ ਵੱਖ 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 ਮਾਡਲ ਵੀ ਨੇ ਇਹਦੇ 'ਚ, ਜਿਹੜੇ ਕਿ ਹਰ ਤਰ੍ਹਾਂ ਦਾ ਮਤਲਬ ਕਿ ਮਾਡਲ ਬਣਾਏ ਹੋਏ ਨੇ ਕੰਪਨੀ ਨੇ।
ਬੈਕ ਗੇਅਰ ਪਹਿਲਾਂ ਕਿਸੇ ਕੰਪਨੀ ਦੇ ਹੈ ਨਹੀਂ, ਬੈਕ ਗੇਅਰ ਵੀ ਹੈ ਜੀ?
ਇਹ 'ਚ ਬੈਕ ਗੇਅਰ ਵੀ ਹੈ, ਕਿਉਂਕਿ ਇਹਦੇ 'ਚ ਇੰਜਨ ਨਹੀਂ ਹੈਗਾ ਨਾ, ਮੋਟਰ ਹੈ। ਮੋਟਰ ਦੇ ਕਰਕੇ ਉਹ ਬੈਕ ਉਲਟੀ ਚਲਾ ਲਓ ਜਾਂ ਸਿੱਧੀ ਚਲਾ ਲਓ। ਬੈਕ ਤਾਂ ਵੀ ਕਿਸੇ ਬਜ਼ੁਰਗ ਤੋਂ ਜਿਵੇਂ ਪਿੱਛੇ ਨਹੀਂ ਹਟਦੀ, ਉਹ ਵੀ ਆਪਾਂ ਹਟਾ ਸਕਦੇ।
Thank you.
Thank you ਜੀ, ਧੰਨਵਾਦ।
ਔਰ ਤੇ ਤੁਸੀਂ ਪਹੁੰਚੇ ਹੋ, ਕੀ ਮਕਸਦ ਹੈ ਜੀ?
ਅੱਜ ਨਾਭਾ ਗ੍ਰਿਡ ਚੌਕ ਪਾਹੂਜਾ ਕਾਰ ਲਾਈਫ ਤੇ ਮੈਂ ਪਹੁੰਚਿਆ ਜੀ, ਔਰ ਸਾਡੇ ਮੇਰੇ ਭਰਾ ਪਹੁਜਾ ਸਾਹਿਬ, ਇਹਨਾਂ ਦੇ ਮਿਸਿਸ ਜਿਹੜੇ ਨੇ ਜੀ ਸੋਨੀਆ ਪਹੁਜਾ ਐਮਸੀ ਨੇ, ਤੇ ਇਹਨਾਂ ਨੇ ਆਪਣੇ ਕਾਰੋਬਾਰ ਦੇ ਵਿੱਚ ਵਾਧਾ ਕੀਤਾ। ਅੱਗੇ ਵੀ ਕਾਰ ਐਕਸੈਸਰੀ ਦਾ ਬਹੁਤ ਵਧੀਆ ਕੰਮ ਹੈ ਇਹਨਾਂ ਦਾ, ਤੇ ਹੁਣ ਜੀਵਾ ਨਵੀਂ ਕੰਪਨੀ ਆਈ ਜੀ ਇੱਕ, ਜਿਹੜੀਆਂ ਕਿ ਇਲੈਕਟ੍ਰੀਕਲ ਜਿਹੜੀਆਂ ਨੇ ਮੋਟਰਸਾਈਕਲ ਬਣਾਉਂਦੀਆਂ ਨੇ, ਸਕੂਟਰੀਆਂ ਬਣਾਉਂਦੇ ਨੇ। ਤੇ ਇਹ ਤੁਸੀਂ ਦੇਖ ਰਹੇ ਹੋ, ਬਹੁਤ ਹੀ ਲੇਟੈਸਟ ਟੈਕਨੀਕ ਹੈਗੀ ਹੈ ਜਿਹਦੇ ਵਿੱਚ ਇਸਤੇਮਾਲ, ਇਹਦੇ ਵਿੱਚ ਹਰ ਚੀਜ਼ ਹੈ ਜੀ, ਬੈਕ ਗੇਅਰ ਵੀ ਹੈ ਔਰ ਇਹਦੇ 'ਚ ਜਿਹੜਾ ਚੋਰੀ ਨਹੀਂ ਹੁੰਦੀ।
ਚੋਰੀ ਵੀ ਨਹੀਂ ਹੁੰਦੀ ਜੀ,
ਜਿਹੜਾ ਜਿਹੜਾ ਸੈਂਟਰ ਲੌਕ ਹੈ ਇਹਦਾ, ਸੈਂਟਰ ਲੌਕ ਲਾ ਦਿਓ ਤਾਂ ਇਹ ਲੌਕ ਹੋ ਜਾਂਦੀ ਹੈ, ਬਿਲਕੁਲ ਚੋਰੀ ਹੋਣ ਦੀ ਕੋਈ ਸੰਭਾਵਨਾ ਨਹੀਂ।
ਸੈਂਟਰ ਲੋਕ।
ਤੇ ਜਿਹੜੇ ਪ੍ਰਾਈਸ ਨੇ ਜੀ ਬੜੇ ਰੀਜ਼ਨੇਬਲ ਨੇ।
ਜੀ।
ਇਹਦੀ ਸ਼ੁਰੂਆਤ ਜਿਹੜੀ ਹੈ ਜੀ ਪੈਂਤੀ ਹਜ਼ਾਰ ਤੋਂ ਹੁੰਦੀ ਹੈ, ਔਰ ਜੇ ਤੁਸੀਂ ਤਿੰਨ ਲੈਣੀਆਂ ਤਾਂ ਲੱਖ ਰੁਪਏ ਦੇ ਵਿੱਚ ਤਿੰਨ ਤੁਹਾਨੂੰ ਮਿਲ ਜਾਣਗੀਆਂ, ਯਾਨੀ ਕਿ ਤੁਹਾਨੂੰ ਸਾਢੇ ਤੇਤੀ ਹਜ਼ਾਰ ਰੁਪਏ ਦੀ ਇੱਕ ਪਊਗੀ, ਇੱਕ ਲੱਖ ਦੇ ਵਿੱਚ ਤਿੰਨ ਮਿਲਣਗੀਆਂ ਤੁਹਾਨੂੰ। ਤੇ ਜਿਹੜਾ ਟੌਪ ਮਾਡਲ ਆ ਉਹ ਮੈਂ ਸੱਠ ਪੈਂਹਠ ਹਜ਼ਾਰ ਦਾ, ਪੈਂਹਠ ਹਜ਼ਾਰ ਦਾ ਜੀ।
ਹਾਂਜੀ ਸਰ, ਪੋਲਿਊਸ਼ਨ ਫ੍ਰੀ ਹੈ ਜੀ।
ਤੇ ਬਾਕੀ ਕੋਈ ਸਰਵਿਸ ਨਹੀਂ ਜੀ, ਕੋਈ ਪੋਲਿਊਸ਼ਨ ਨਹੀਂ, ਕੋਈ ਤੇਲ ਨਹੀਂ, ਕੋਈ ਕੁਛ ਨਹੀਂ, ਇੱਕ ਸਾਲ ਦੇ ਵਿੱਚ ਹੀ ਤੁਹਾਡੇ ਪੈਸੇ ਪੂਰੇ ਹੋ ਜਾਣੇ ਆ। ਸੋ ਇੱਕ ਵਾਰ ਜ਼ਰੂਰ ਟਰਾਈ ਕਰੋ। ਪਹੁਜਾ ਜਿਹੜਾ ਜੀ ਕਾਰ ਲਾਈਫ ਤੇ ਤੁਸੀਂ ਪਹੁੰਚੋ, ਪਟਿਆਲਾ ਗੇਟ, ਗ੍ਰਿਡ ਚੌਂਕ, ਨਾਭਾ, ਤੇ ਇੱਕ ਵਾਰ ਜ਼ਰੂਰ ਟਰਾਈ ਕਰੋ ਤੁਸੀਂ, ਬਹੁਤ ਅੱਛਾ। ਕਿਉਂਕਿ ਅੱਜ ਕੱਲ੍ਹ ਜਿਵੇਂ ਆਪਾਂ ਸਾਰੇ ਪਰੇਸ਼ਾਨ ਆ ਵੀ ਡੀਜ਼ਲ ਦਾ ਰੇਟ ਵੱਧ ਗਿਆ, ਪੈਟਰੋਲ ਦਾ ਰੇਟ ਵੱਧ ਗਿਆ, ਤੇ ਉਹ ਤੋਂ ਨਿਜਾਤ ਹੈ ਜੀ।
ਹੂੰ
ਔਰ ਸਭ ਤੋਂ ਵੱਡੀ ਗੱਲ ਹੈ ਜਿਹੜੀ ਗੁਰਬਾਣੀ 'ਚ ਲਿਖਿਆ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਜਿਹੜਾ ਵਾਤਾਵਰਨ ਹੈ ਉਹ ਸਾਡੇ ਲਈ ਬਹੁਤ ਇੰਪੋਰਟੈਂਟ ਹੈ, ਤੇ ਉਹ ਵਾਤਾਵਰਨ ਨੂੰ ਸ਼ੁੱਧ ਕਰਨ ਦੇ ਵਿੱਚ ਵੱਡਾ ਯੋਗਦਾਨ ਹੈ, ਯਾਨੀ ਕਿ ਪੋਲਿਊਸ਼ਨ ਹੀ ਹੈ ਨਹੀਂ, ਪੋਲਿਊਸ਼ਨ ਹੀ ਹੈ ਨਹੀਂ।
ਹੂੰ ਹੂੰ
ਤੇ ਇੱਕ ਇੱਕ ਵਾਰ ਬੈਟਰੀ ਚਾਰਜ ਕਰਕੇ ਇਹ ਕਿੰਨੀ ਚੱਲਦੀ ਹੈ?
ਇਹ ਸੱਤਰ ਕਿਲੋਮੀਟਰ ਚੱਲਦੀ ਹੈ ਜੀ।
ਸੱਤਰ ਕਿਲੋਮੀਟਰ ਜਿਹੜੀ ਹੈ ਜੀ ਇੱਕ ਵਾਰ ਬੈਟਰੀ ਚਾਰਜ ਹੋਣ ਦੇ ਨਾਲ ਚੱਲਦੀ ਹੈ।
ਹੂੰ
ਜਿਹੜੀ ਦੂਜੀ ਹੈ ਪੈਂਤੀ ਹਜ਼ਾਰ ਤੋਂ ਸ਼ੁਰੂ ਹੁੰਦੀ ਹੈ ਜੀ, ਉਹ ਉਹ ਪੰਜਾਹ ਕਿਲੋਮੀਟਰ ਚੱਲਦੀ ਹੈ।
ਹੂੰ।
ਜੇ ਤੁਸੀਂ ਤਿੰਨ ਲਓਗੇ ਲੱਖ ਰੁਪਏ 'ਚ ਤੁਹਾਨੂੰ ਤਿੰਨ ਮਿਲਣਗੀਆਂ, ਉਹ 'ਚ ਡਿਸਕਾਊਂਟ।
ਨਹੀਂ, ਮਤਲਬ ਇੱਕ ਮਹੀਨੇ, ਇੱਕ ਸਾਲ 'ਚ ਆਪਣਾ ਜਿਹੜਾ ਕੱਢ ਜੂ ਮੁੱਲ ਜੀ।
ਇੱਕ ਸਾਲ ਦੇ ਵਿੱਚ ਇਹਦੀ ਪ੍ਰਾਈਸ ਪੂਰੀ ਹੋ ਜਾਂਦੀ ਹੈ ਜੀ। ਬਹੁਤ ਅੱਛੀ ਗੱਲ ਹੈ ਜੀ। ਤੇ ਨਵਾਂ ਨਵਾਂ ਸਿਸਟਮ ਆ ਰਿਹਾ, ਸੰਸਾਰ ਦਾ ਜਿਹੜਾ ਜੀ ਪੂਰਾ ਸਿਨੈਰੀਓ ਚੇਂਜ ਹੋ ਰਿਹਾ, ਗਲੋਬਲ ਵਾਰਮਿੰਗ ਤੋਂ ਲੋਕ ਅੱਕੇ ਪਏ ਆ, ਮੌਸਮ 'ਚ ਤਬਦੀਲੀ ਹੋ ਰਹੀ ਆ, ਬਰਸਾਤਾਂ ਆ ਰਹੀਆਂ ਨੇ, ਧੁੱਪ ਜਿਹੜੀ ਹੱਦ ਨਾਲੋਂ ਵੱਧ ਪੈ ਰਹੀ ਆ, ਉਹਦੇ ਵਿੱਚ ਇਹ ਬਹੁਤ ਵੱਡਾ ਯੋਗਦਾਨ ਹੈ। ਸਮਝ ਲਓ ਕਿ ਜਿਵੇਂ ਅਸੀਂ ਬੂਟੇ ਲਾਉਂਦੇ ਆ, ਤਾਂ ਇਹ ਵੀ ਤੁਸੀਂ ਸਮਝ ਲਓ ਤੁਹਾਡੇ ਘਰ 'ਚ ਬੂਟਾ ਲੱਗ ਗਿਆ ਜਿਹੜਾ ਪ੍ਰਦੂਸ਼ਣ ਰਹਿਤ ਹੋਊਗਾ। ਸੋ ਸਾਰਿਆਂ ਨੂੰ ਇਹ ਬੇਨਤੀ ਹੈ ਇੱਕ ਵਾਰ ਜ਼ਰੂਰ ਟਰਾਈ ਕਰੋ। ਤੇ ਪਹੁਜਾ ਸਾਹਿਬ, ਸਾਰੀ ਫੈਮਿਲੀ ਨੂੰ ਬਹੁਤ ਬਹੁਤ ਮੁਬਾਰਕਾਂ ਜੀ, ਪਰਮਾਤਮਾ ਕਾਰੋਬਾਰ 'ਚ।
Thank you ਜੀ, thank you.